Amritsar ਦੇ ਮਜੀਠਾ ਰੋਡ ਤੇ ਜਗਦੰਬਾ ਕਾਲੋਨੀ ਵਿੱਚ ਗਲੀ ਨੰਬਰ ਇੱਕ ਵਿੱਚ ਘਰ 'ਚ ਲੱਗੀ ਭਿਆਨਕ ਅੱਗ ਨਾਲ ਘਰ ਦਾ ਮਾਲਕ ਬੁਰੇ ਤਰੀਕੇ ਨਾਲ ਝੁਲਸ ਗਿਆ, ਜਿਸ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਘਰ ਦੇ ਵਿੱਚ ਅਚਾਨਕ ਅੱਗ ਲੱਗਣ ਦੇ ਕਾਰਨ ਇੱਕ ਧਮਾਕੇ ਦੀ ਆਵਾਜ਼ ਆਈ। ਲੋਕਾਂ ਦਾ ਕਹਿਣਾ ਹੈ ਕਿ ਜਾਂ ਤਾਂ ਏਸੀ ਦਾ ਕੰਪਰੈਸਰ ਫਟਿਆ ਸੀ ਜਾਂ ਘਰ ਵਿੱਚ ਪਿਆ ਸਿਲੰਡਰ ਫਟ ਗਿਆ। ਦੱਸਿਆ ਜਾ ਰਿਹਾ ਹੈ ਕਿ ਘਰ ਦਾ ਮਾਲਕ ਇਕੱਲਾ ਘਰ ਵਿੱਚ ਸੁੱਤਾ ਹੋਇਆ ਸੀ ਤੇ ਉਸਦੇ ਬਾਕੀ ਦੇ ਘਰ ਦੇ ਜੀ ਰੋਟੀ ਖਾ ਕੇ ਬਾਹਰ ਸੈਰ ਕਰਨ ਗਏ ਹੋਏ ਸਨ, ਜਿਸ ਵੇਲੇ ਇਹ ਹਾਦਸਾ ਵਾਪਰਿਆ। ਫਿਲਹਾਲ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ, ਜਦਕਿ ਇਲਾਕੇ ਦੇ ਲੋਕਾਂ ਦਾ ਕਹਿਣਾ ਹੈ ਕਿ ਘਰ ਦਾ ਮਾਲਕ ਅੰਦਰ ਸੁੱਤਾ ਸੀ ਤੇ ਉਸ ਨੂੰ ਅੱਗ ਲੱਗਣ ਦਾ ਪਤਾ ਨਹੀਂ ਲੱਗ ਸਕਿਆ, ਜਿਸ ਦੇ ਕਾਰਨ ਉਹ ਬੁਰੇ ਤਰੀਕੇ ਨਾਲ ਝੁਲਸ ਗਿਆ ਤੇ ਘਰ ਵੀ ਪੂਰਾ ਸੜ ਕੇ ਸਵਾਹ ਹੋ ਗਿਆ।
ਗਲੀ ਨੰਬਰ ਪੰਜ ਦੇ ਵਿੱਚ ਜਗਦੰਬੇ ਕਲੋਨੀ 'ਚ ਅੱਗ ਲੱਗੀ ਹੈ, ਸਿਲੰਡਰ ਬਲਾਸਟ ਹੋ ਗਿਆ, ਉਹਦੇ ਕਰਕੇ ਅੱਗ ਲੱਗੀ ਹੈ। ਕਿਰਪਾ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਲਦੀ ਜਲਦੀ ਇੱਥੇ ਫਾਇਰ ਬ੍ਰਿਗੇਡ ਦੀ ਗੱਡੀਆਂ ਭੇਜੀਆਂ ਜਾਣ। ਬਹੁਤ ਖਤਰਨਾਕ ਸਥਿਤੀ ਪੈਦਾ ਹੋ ਸਕਦੀ ਹੈ ਅਗਰ ਅਸੀਂ ਸਮੇਂ ਸਿਰ ਇਹਦਾ ਇੰਤਜ਼ਾਮ ਨਾ ਪ੍ਰਸ਼ਾਸਨ ਕੀਤਾ।
ਜੀ, ਮੈਂ ਸਾਜਨ ਸੋਈ ਬੋਲ ਰਿਹਾ ਜਗਦੰਬਾ ਕਾਲੋਨੀ ਗਲੀ ਨੰਬਰ ਇੱਕ ਤੋਂ। ਮੇਰੇ ਸਾਡੀ ਗਲੀ ਵਿੱਚ ਅੱਗ ਲੱਗਣ ਦੇ ਕਾਰਨ ਬਹੁਤ ਮਤਲਬ ਕਿ ਇੱਕ ਬਲਾਸਟ ਹੋਇਆ, ਪਤਾ ਨਹੀਂ ਏਸੀ ਦਾ ਕੰਪਰੈਸ਼ਰ ਫਟਿਆ ਸੀ ਕਿ ਜਾਂ ਸਿਲੰਡਰ ਫਟਿਆ ਸੀ, ਇਹ ਤਾਂ ਹੁਣ ਬਾਅਦ ਚ ਜਾਂਚ ਕਰਨ ਤੋਂ ਬਾਅਦ ਹੀ ਪਤਾ ਲੱਗੇਗਾ। ਤੇ ਬਾਕੀ ਉਹਨਾਂ ਘਰ ਦਾ ਜਿਹੜਾ ਮੁਖੀਆ ਮੇਨ ਮਾਲਕ, ਉਸ ਉਹਨੂੰ ਬਹੁਤ ਭੀਸ਼ਣ ਅੱਗ ਲੱਗੀ, ਸਾਰਾ ਉੱਤੋਂ ਲੈ ਕੇ ਥੱਲੇ ਤੱਕ ਸੜ ਗਿਆ ਵਿਚਾਰਾ। ਐ- ਐ ਉਹਨੂੰ ਹਸਪੀਟਲ ਉਹਨੂੰ ਹਸਪੀਟਲ ਲੈ ਕੇ ਹੋਏ ਆ, ਐਮਰਜੈਂਸੀ ਕਰਾਇਆ ਹੋਇਆ ਐਡਮਿਟ ਹਸਪੀਟਲ 'ਚ। ਘਰ ਦਾ ਸਾਰਾ ਸੜ ਕੇ ਸਵਾਹ ਹੋ ਗਿਆ, ਘਰ ਦਾ ਕੁਝ ਵੀ ਨਹੀਂ ਬਚਿਆ, ਸਿਰਫ ਘਰ ਦੇ ਜੀ ਬਚੇ ਨੇ, ਜਿਹੜੇ ਕੁਝ ਬਾਹਰ ਗਏ ਰਾਤੀ ਰੋਟੀ ਖਾ ਕੇ ਸੈਰ ਕਰਨ ਜਾਂਦੇ ਉਹ ਬਚ ਗਏ ਨੇ। ਦੋ ਬੇਟੀਆਂ, ਇੱਕ ਉਹਨਾਂ ਦੀ ਮਿਸਿਜ ਤੇ ਜਿਹੜੇ ਮੇਨ ਮੁਖੀਆ ਸੀ ਉਹਨਾਂ ਦੇ ਹਸਬੰਡ, ਉਹਨਾਂ ਨੂੰ ਬਹੁਤ ਭੀਸ਼ਣ ਅੱਗ ਲੱਗੀ, ਉਹ ਘਰ ਸੁੱਤੇ ਹੋਏ ਸੀ, ਜਦੋਂ ਉੱਠ ਕੇ ਬਾਹਰ ਆਏ ਤੇ ਅੱਗ ਨੇ ਚਪੇਟ ਤੇ ਲੈ ਲਿਆ ਉਹਨਾਂ ਨੂੰ।
Amritsar ਦੇ ਮਜੀਠਾ ਰੋਡ ਤੇ ਜਗਦੰਬਾ ਕਾਲੋਨੀ ਵਿੱਚ ਗਲੀ ਨੰਬਰ ਇੱਕ ਵਿੱਚ ਘਰ 'ਚ ਲੱਗੀ ਭਿਆਨਕ ਅੱਗ ਨਾਲ ਘਰ ਦਾ ਮਾਲਕ ਬੁਰੇ ਤਰੀਕੇ ਨਾਲ ਝੁਲਸ ਗਿਆ, ਜਿਸ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਘਰ ਦੇ ਵਿੱਚ ਅਚਾਨਕ ਅੱਗ ਲੱਗਣ ਦੇ ਕਾਰਨ ਇੱਕ ਧਮਾਕੇ ਦੀ ਆਵਾਜ਼ ਆਈ। ਲੋਕਾਂ ਦਾ ਕਹਿਣਾ ਹੈ ਕਿ ਜਾਂ ਤਾਂ ਏਸੀ ਦਾ ਕੰਪਰੈਸਰ ਫਟਿਆ ਸੀ ਜਾਂ ਘਰ ਵਿੱਚ ਪਿਆ ਸਿਲੰਡਰ ਫਟ ਗਿਆ। ਦੱਸਿਆ ਜਾ ਰਿਹਾ ਹੈ ਕਿ ਘਰ ਦਾ ਮਾਲਕ ਇਕੱਲਾ ਘਰ ਵਿੱਚ ਸੁੱਤਾ ਹੋਇਆ ਸੀ ਤੇ ਉਸਦੇ ਬਾਕੀ ਦੇ ਘਰ ਦੇ ਜੀ ਰੋਟੀ ਖਾ ਕੇ ਬਾਹਰ ਸੈਰ ਕਰਨ ਗਏ ਹੋਏ ਸਨ, ਜਿਸ ਵੇਲੇ ਇਹ ਹਾਦਸਾ ਵਾਪਰਿਆ। ਫਿਲਹਾਲ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ, ਜਦਕਿ ਇਲਾਕੇ ਦੇ ਲੋਕਾਂ ਦਾ ਕਹਿਣਾ ਹੈ ਕਿ ਘਰ ਦਾ ਮਾਲਕ ਅੰਦਰ ਸੁੱਤਾ ਸੀ ਤੇ ਉਸ ਨੂੰ ਅੱਗ ਲੱਗਣ ਦਾ ਪਤਾ ਨਹੀਂ ਲੱਗ ਸਕਿਆ, ਜਿਸ ਦੇ ਕਾਰਨ ਉਹ ਬੁਰੇ ਤਰੀਕੇ ਨਾਲ ਝੁਲਸ ਗਿਆ ਤੇ ਘਰ ਵੀ ਪੂਰਾ ਸੜ ਕੇ ਸਵਾਹ ਹੋ ਗਿਆ।
ਗਲੀ ਨੰਬਰ ਪੰਜ ਦੇ ਵਿੱਚ ਜਗਦੰਬੇ ਕਲੋਨੀ 'ਚ ਅੱਗ ਲੱਗੀ ਹੈ, ਸਿਲੰਡਰ ਬਲਾਸਟ ਹੋ ਗਿਆ, ਉਹਦੇ ਕਰਕੇ ਅੱਗ ਲੱਗੀ ਹੈ। ਕਿਰਪਾ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਲਦੀ ਜਲਦੀ ਇੱਥੇ ਫਾਇਰ ਬ੍ਰਿਗੇਡ ਦੀ ਗੱਡੀਆਂ ਭੇਜੀਆਂ ਜਾਣ। ਬਹੁਤ ਖਤਰਨਾਕ ਸਥਿਤੀ ਪੈਦਾ ਹੋ ਸਕਦੀ ਹੈ ਅਗਰ ਅਸੀਂ ਸਮੇਂ ਸਿਰ ਇਹਦਾ ਇੰਤਜ਼ਾਮ ਨਾ ਪ੍ਰਸ਼ਾਸਨ ਕੀਤਾ।
ਜੀ, ਮੈਂ ਸਾਜਨ ਸੋਈ ਬੋਲ ਰਿਹਾ ਜਗਦੰਬਾ ਕਾਲੋਨੀ ਗਲੀ ਨੰਬਰ ਇੱਕ ਤੋਂ।
ਮੇਰੇ ਸਾਡੀ ਗਲੀ ਵਿੱਚ ਅੱਗ ਲੱਗਣ ਦੇ ਕਾਰਨ ਬਹੁਤ ਮਤਲਬ ਕਿ ਇੱਕ ਬਲਾਸਟ ਹੋਇਆ, ਪਤਾ ਨਹੀਂ ਏਸੀ ਦਾ ਕੰਪਰੈਸ਼ਰ ਫਟਿਆ ਸੀ ਕਿ ਜਾਂ ਸਿਲੰਡਰ ਫਟਿਆ ਸੀ, ਇਹ ਤਾਂ ਹੁਣ ਬਾਅਦ ਚ ਜਾਂਚ ਕਰਨ ਤੋਂ ਬਾਅਦ ਹੀ ਪਤਾ ਲੱਗੇਗਾ। ਤੇ ਬਾਕੀ ਉਹਨਾਂ ਘਰ ਦਾ ਜਿਹੜਾ ਮੁਖੀਆ, ਮੇਨ ਮਾਲਕ, ਉਸ ਉਹਨੂੰ ਬਹੁਤ ਭੀਸ਼ਣ ਅੱਗ ਲੱਗੀ, ਸਾਰਾ ਉੱਤੋਂ ਲੈ ਕੇ ਥੱਲੇ ਤੱਕ ਸੜ ਗਿਆ ਵਿਚਾਰਾ। ਇਹ- ਇਹ ਉਹਨੂੰ ਹਸਪੀਟਲ ਉਹਨੂੰ ਹਸਪੀਟਲ ਲੈ ਕੇ ਹੋਏ ਆ, ਐਮਰਜੈਂਸੀ ਕਰਾਇਆ ਹੋਇਆ ਐਡਮਿਟ ਹਸਪੀਟਲ 'ਚ। ਘਰ ਦਾ ਸਾਰਾ ਸੜ ਕੇ ਸਵਾਹ ਹੋ ਗਿਆ, ਘਰ ਦਾ ਕੁਝ ਵੀ ਨਹੀਂ ਬਚਿਆ, ਸਿਰਫ ਘਰ ਦੇ ਜੀ ਬਚੇ ਨੇ। ਜਿਹੜੇ ਕੁਝ ਬਾਹਰ ਗਏ, ਰਾਤੀ ਰੋਟੀ ਖਾ ਕੇ ਸੈਰ ਕਰਨ ਜਾਂਦੇ, ਉਹ ਬਚ ਗਏ ਨੇ। ਦੋ ਬੇਟੀਆਂ, ਇੱਕ ਉਹਨਾਂ ਦੀ ਮਿਸਿਜ, ਤੇ ਜਿਹੜੇ ਮੇਨ ਮੁਖੀਆ ਸੀ ਉਹਨਾਂ ਦੇ ਹਸਬੰਡ, ਉਹਨਾਂ ਨੂੰ ਬਹੁਤ ਭੀਸ਼ਣ ਅੱਗ ਲੱਗੀ। ਉਹ ਘਰ ਸੁੱਤੇ ਹੋਏ ਸੀ, ਜਦੋਂ ਉੱਠ ਕੇ ਬਾਹਰ ਆਏ ਤੇ ਅੱਗ ਨੇ ਚਪੇਟ 'ਚ ਲੈ ਲਿਆ ਉਹਨਾਂ ਨੂੰ।